ਬਹੁਤ ਸਾਰੇ ਥਾਵਾਂ ਤੇ ਇੰਟਰਨੈਟ ਇਹਨਾਂ ਨੇ ਬੰਦ ਕਰਤਾ, ਪਰ ਚਾਰੇ ਪਾਸੇ ਜਿਹੜੀ ਕਿ ਪੁਲਿਸ ਹੁਣ ਲੱਗੀ ਹੋਈ, ਜਿਹੜੀ ਹੁਣ ਤਾਜੀ ਜਿਹੜੀ ਘਟਨਾ, ਸਾਰਾ ਜਿਹੜੇ ਸਾਡੇ ਅਸੀਂ ਇਧਰੋਂ ਆਪਾਂ ਜਿਹੜੇ ਸਾਰੇ ਆਪਣੇ ਕਿਸਾਨ ਨੇ ਉੱਥੋਂ ਖਨੌਰੀ ਬਾਰਡਰ ਵਾਲੇ ਸਾਰੇ ਆਪਣੇ ਅਰੈਸਟ ਕਰ ਲਏ। ਹੁਣ ਇਸ ਕਰਕੇ ਜਿਹੜੀ ਇਹੀ ਗੱਲ ਆ ਵੀ ਕੱਲ ਦੀ ਸਾਡੇ ਲੋਕਾਂ ਨੂੰ ਵੱਡੀ ਤਿਆਰੀ ਵਿੱਢਣੀ ਚਾਹੀਦੀ ਹੈ। ਹੁਣ ਸਾਰੇ ਪਾਸੇ ਦੇ ਪੁਲਿਸ ਆ ਨਾ ਕਿਸੇ ਪਾਸੇ ਪਹੁੰਚਣ ਦਿੰਦੇ ਨੇਗੇ, ਨਾ ਸ਼ੰਭੂ ਦੇ ਪਹੁੰਚ ਸਕਦੇ, ਨਾ ਤੁਸੀਂ ਖਨੌਰੀ ਤੇ ਪਹੁੰਚ ਸਕਦੇ ਹੋ। ਪਰ ਕੱਲ ਦੀ ਜਿਹੜੀ ਵੱਡੀ ਤਿਆਰੀ ਸਾਨੂੰ ਵੱਢਣੀ ਚਾਹੀਦੀ ਹੈ, ਇਹ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ। ਜਿਹੜੀ ਡਿਕਟੇਟਰ ਸਰਕਾਰ ਨੇ ਇਹ ਸਾਰਾ ਕੁਝ ਕੀਤਾ ਹੈ, ਇਹ ਸਿਰਫ ਔਰ ਸਿਰਫ ਗੱਲਾਂ ਦੇ ਹੀ ਪੰਜਾਬ ਦੇ ਪੁੱਤ ਨੇਗੇ, ਬਸ ਗੱਲਾਂ ਦੇ ਵਿੱਚ ਕਹਾਉਣ ਵਾਲੇ ਅਸੀਂ ਪੰਜਾਬ ਦੇ ਪੁੱਤ ਹਾਂ, ਅਸੀਂ ਕਿਸਾਨਾਂ ਦੇ ਪੁੱਤ ਹਾਂ। ਕਿਸਾਨਾਂ ਦੇ ਪੁੱਤ ਵਾਲੀ ਗੱਲ ਨਹੀਂ ਕਿਸੇ ਨੇ ਵੀ ਕਰੀ। ਆ ਸਾਰਿਆਂ ਦੇ ਬਿਆਨ ਇਹਨਾਂ ਦੇ ਲੀਡਰਾਂ ਦੇ ਆਈ ਜਾਂਦੇ ਨੇਗੇ, ਪਰ ਗੱਲ ਇੱਕ ਇਹ ਆ ਕਿ ਸਭ ਤੋਂ ਵੱਡੀ ਜਿਹੜੀ ਗੱਲ ਆ, ਸਾਡੀਆਂ ਜਿਹੜੀਆਂ ਸਰਕਾਰਾਂ ਕਰਨ ਦੇ ਵਿੱਚ ਕੋਸ਼ਿਸ਼ ਕਰਨਾ ਚਾਹੁੰਦੇ ਨੇ ਉਹ ਸਫਲ ਹੋ ਗਈਆਂ। ਸਾਨੂੰ ਆਪਸ ਦੇ ਵਿੱਚ ਕਿਸਾਨਾਂ ਨੂੰ ਪਾੜਨ ਦੇ ਵਿੱਚ, ਜਥੇਬੰਦੀਆਂ ਨੂੰ ਪਾੜਨ ਦੇ ਵਿੱਚ ਸਫਲ ਹੋ ਗਈਆਂ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਜਥੇਬੰਦੀਆਂ ਨੂੰ ਪਾੜਿਆ, ਫਿਰ ਅੱਜ ਸਾਰਾ ਜਿਹੜਾ ਕਿ ਪੰਜਾਬ ਦੀ ਕਿਸਾਨੀ ਨੂੰ ਤਾਰੋ ਤਾਰ ਕਰਤਾ। ਕਿਸਾਨ ਜਿਹੜੇ ਅੱਜ ਪੰਜਾਬ ਦੇ ਜਿਹੜੇ ਕਿਸੇ ਟਾਈਮ ਇਕੱਠੇ ਹੋਏ ਸੀਗੇ, ਆ ਸਾਰਿਆਂ ਦੇ ਸਾਰਿਆਂ ਦੇ ਕਿਸਾਨ ਜਮਾਂ ਅਲੱਗ-ਅਲੱਗ ਹੋ ਗਏ। ਕੋਈ ਆਪਣੇ ਕਿਸਾਨੀ ਦੀ, ਆਪਣੇ ਖੇਤੀ ਦੇ, ਆਪਣੇ ਏਜੰਡੇ ਦੀ ਗੱਲ ਕਰਨ ਨੂੰ ਤਿਆਰ ਨਹੀਂ। ਸਾਰੇ ਸਾਰੇ ਅਸੀਂ ਪਾੜ ਗਏ ਆਪਸ ਦੇ ਵਿੱਚ, ਸਾਰੇ ਸਾਰੇ ਪਾਟ ਗਏ। ਮੈਂ ਹਮੇਸ਼ਾ ਤੋਂ ਇਹ ਗੱਲ ਸੋਚੀ ਆ ਕਿ ਜਿਹੜੀ ਮਰਜ਼ੀ ਜਥੇਬੰਦੀ ਹੋਵੇ, ਸਾਨੂੰ ਆਪਣੇ ਪੰਜਾਬ ਦੀ, ਸਾਨੂੰ ਆਪਣੇ ਕਿਸਾਨੀ ਦੀ ਗੱਲ ਡਟ ਕੇ ਕਰਨੀ ਚਾਹੀਦੀ ਹੈ। ਪਰ ਅੱਜ ਮੈਂ ਪਿੰਡਾਂ ਦੇ ਵਿੱਚ ਜਿਹੜੇ ਕਿਸਾਨਾਂ ਦੇ ਪੁੱਤ ਨੇਗੇ ਉਹ ਵੀ ਦੇਖ ਰਿਹਾ, ਆਓ ਕਾਮਰੇਡ, ਉਹ ਜਥੇਬੰਦੀ, ਉਹ ਜਥੇਬੰਦੀਆਂ ਹੈ। ਪਰ ਗੱਲ ਪੰਜਾਬ ਦੀ, ਜਦੋਂ ਲੜਾਈ ਪੰਜਾਬ ਦੀ ਲੜ ਰਹੇ ਹਾਂ, ਜਦੋਂ ਆਪਣੇ ਕਿਸਾਨੀ ਦੀ ਲੜਾਈ ਲੜ ਰਹੇ ਹਾਂ, ਤਾਂ ਇਕੱਠੇ ਤਾਂ ਹੋ ਜਾਈਏ। ਇਸ ਕਰਕੇ ਜਿਹੜਾ ਅੱਜ ਇਹ ਸਰਕਾਰ ਨੇ ਸਾਰੇ ਥਾਵਾਂ ਤੇ ਕਿਸਾਨ ਚੱਕ ਰਹੀ ਆ, ਸਾਡੇ ਆਗੂਆਂ ਨੂੰ ਚੱਕ ਰਹੀ ਆ, ਜਾਂ ਜਿਵੇਂ ਵੀ ਕੁਝ ਹੋ ਰਿਹਾ, ਅੱਜ ਇੰਨੀ ਪੁਲਿਸ ਕਈ ਥਾਵਾਂ ਤੇ, ਸਾਰੇ ਥਾਵਾਂ ਤੇ ਲੱਗੀ ਪਈ ਆ, ਹਨਾ। ਜੇਕਰ ਅਸੀਂ ਇਕੱਠੇ ਹੋ ਕੇ ਐਨ ਘਸੁੰਨ ਮਾਰੀਏ ਤਾਂ ਕਿਸੇ ਦੀ ਕੀ ਜ਼ਰੂਰਤ ਆ ਕਿ ਸਾਨੂੰ ਜਾਣ ਤੋਂ ਰੋਕ ਲੈਂਦੇ, ਦਿੱਲੀ ਜਾਣ ਤੋਂ ਰੋਕ ਲੈਂਦੇ ਜਾਂ ਕਿਤੇ ਹੋਰ ਜਾਣ ਤੋਂ ਰੋਕ ਲੈਂਦੇ। ਸਾਨੂੰ ਇਹਨਾਂ ਸਾਡੇ ਮੇਰੀ ਆਗੂ ਨੂੰ ਵੀ ਬੇਨਤੀ ਹੈ, ਬਾਕੀ ਜਥੇਬੰਦੀਆਂ ਨੂੰ ਵੀ ਬੇਨਤੀ ਹੈ, ਜਿਹੜੀਆਂ ਜਿਹੜੀਆਂ ਦੂਸਰੇ ਜਥੇਬੰਦੀਆਂ ਨੇਗੀਆਂ, ਮੇਰੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ, ਚਾਹੇ ਉਗਰਾਹਾਂ, ਚਾਹੇ ਡਕੌਂਦਾ, ਚਾਹੇ ਲੱਖੋਵਾਲ, ਚਾਹੇ ਰਾਜੇਵਾਲ, ਸਾਰਿਆਂ ਨੂੰ ਬੇਨਤੀ ਆ ਵੀ ਇਹ ਇਕੱਲੇ ਲੱਖੋਵਾਲ ਦੀ ਜਾਂ ਲੱਖੋਵਾਲ ਲੱਖੋਵਾਲ ਨੂੰ ਨਹੀਂ ਅਰੈਸਟ ਕਰਿਆ, ਜਾਂ ਪੰਧੇਰ ਸਾਹਿਬ ਨੂੰ ਨਹੀਂ ਅਰੈਸਟ ਕਰਿਆ, ਜਾਂ ਹੋਰਾਂ ਕਿਸਾਨਾਂ ਨੂੰ ਆਗੂ ਨੂੰ ਨਹੀਂ ਅਰੈਸਟ ਕਰਿਆ, ਜਾਂ ਫਿਰ ਤੁਸੀਂ ਇਹ ਗੱਲ ਕਹੋ ਵੀ ਜਿਹੜਾ ਅੱਜ ਖਨੌਰੀ ਤੇ ਉੱਪਰ ਚੁਕਾਇਆ ਜਾ ਰਿਹਾ ਜਾਂ ਸ਼ੰਭੂ ਦੇ ਉੱਪਰ ਟਰਾਲੀਆਂ ਚੁਕਾਈਆਂ ਜਾ ਰਹੀਆਂ ਨੇ, ਇਹ ਇਕੱਲੀਆਂ ਕਿਸੇ ਇੱਕ ਜਥੇਬੰਦੀ ਦੇ ਨਹੀਂ ਚੁਕਾਈਆਂ ਜਾ ਰਹੀਆਂ, ਇਹ ਪੰਜਾਬ ਦੀ ਕਿਸਾਨੀ ਦੀ ਹਾਰ ਹੋ ਰਹੀ ਹੈ। ਇਹ ਸਾਡੀ ਕਿਸਾਨੀ ਨੂੰ ਦਬਾਇਆ ਜਾ ਰਿਹਾ, ਜਿਹੜੀ ਕਿ ਜਿਹੜੀ ਕਿ ਜਿਹੜੀ ਕਿ ਲਹਿਰ ਨੂੰ ਅੱਜ ਤੱਕ ਕੋਈ ਦੁਨੀਆ ਦੇ ਵਿੱਚ ਨਹੀਂ ਦਬਾ ਦਬਾਇਆ ਜਾ ਸਕਦਾ, ਉਹਨੂੰ ਲਹਿਰ ਨੂੰ ਦਬਾਇਆ ਜਾ ਰਿਹਾ। ਮੇਰੀ ਬੇਨਤੀ ਹੈ ਸਾਰੀਆਂ ਜਥੇਬੰਦੀਆਂ ਨੂੰ, ਐਸਕੇਐਮ ਨੂੰ ਤੇ ਸਾਰਿਆਂ ਨੂੰ ਬੇਨਤੀ ਹੈ ਵੀ ਹੁਣ ਇਕੱਠੇ ਹੋ ਕੇ ਕੱਲ ਨੂੰ ਕੋਈ ਵੱਡਾ ਪ੍ਰੋਗਰਾਮ ਦਿਓ। ਜੇਕਰ ਤੁਸੀਂ ਇਕੱਠੇ ਹੋ ਕੇ ਪ੍ਰੋਗਰਾਮ ਦਿਓਗੇ, ਨੌਜਵਾਨ ਸਾਰੇ ਜਾਣੇ, ਆਗੂਆਂ ਦੇ ਸਭ ਤੋਂ ਵੱਡੀ ਆਗੂਆਂ ਦੇ ਸਿਰ ਤੇ ਜ਼ਿੰਮੇਵਾਰੀ ਹੈ। ਜੇ ਆਗੂ ਨਹੀਂ ਇਕੱਠੇ ਹੋਣਗੇ ਫਿਰ ਕੀ ਹੈ? ਫਿਰ ਤਾਂ ਜਿਹੜੇ ਲੋਕ ਤਾਂ ਆਪ ਦੇ ਵਿੱਚ ਵੰਡੀ ਪਏ ਨੇਗੇ, ਨੌਜਵਾਨਾਂ ਦੇ ਮੂੰਹ ਉੱਧਰ ਨੂੰ ਹੋਏ ਪਏ ਨੇ। ਨੌਜਵਾਨ ਕਿਸੇ ਨੂੰ ਕਾਮਰੇਡ ਕਹਿੰਦਾ, ਕਿਸੇ ਨੂੰ ਕੁਛ ਕਹਿੰਦਾ। ਰਾਜਨੀਤਿਕ ਲੀਡਰਾਂ ਨੇ ਆਪਣੀ ਰਾਜਨੀਤੀ ਚਮਕਾਉਣੀ ਆ।
ਪਰ ਮੇਰਾ ਇੱਕ ਸਵਾਲ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ, ਮੈਂ ਹਮੇਸ਼ਾ ਹਰ ਇੱਕ ਸਟੇਜ ਤੋਂ ਜਾ ਕੇ, ਗਰਾਊਂਡ ਦੇ ਵਿੱਚ ਜਾ ਕੇ ਮੇਰੀ ਇਹੀ ਅਪੀਲ ਹੁੰਦੀ ਆ ਵੀ ਇਹਨਾਂ ਲੀਡਰਾਂ ਨੂੰ ਮਾੜਾ ਨਾ ਬੋਲਿਆ ਕਰੋ, ਇਹਨਾਂ ਲੀਡਰਾਂ ਨੂੰ ਮਾੜਾ ਨਾ ਬੋਲਿਆ ਕਰੋ, ਇਹਨਾਂ ਦੀ ਬਹੁਤ ਵੱਡੀ ਦੇਣ ਹੈ। ਪਰ ਹੁਣ ਮੇਰੀ ਲੀਡਰਾਂ ਨੂੰ ਬੇਨਤੀ ਆ ਵੀ ਤੁਹਾਡੇ ਸਿਰ ਤੇ ਹੁਣ ਤੁਸੀਂ ਇਕੱਠੇ ਹੋ ਜਾਓ, ਕਿਉਂ ਆਪਣੀਆਂ ਚੌਧਰ ਅਹੁਦੇਦਾਰੀਆਂ ਪਿੱਛੇ ਆਪਾਂ ਪਾਟੇ ਪਏ ਆ। ਮੇਰੀ ਬੇਨਤੀ ਆ, ਇਹ ਨਾ ਉੱਥੇ ਕੱਲੀ ਲੱਖੋ ਆਪਣਾ ਸਿੱਧੂਪੁਰ ਜਥੇਬੰਦੀ ਦੀ ਕੋਈ ਆਪਣਾ ਉਹਨੂੰ ਦਬਾਇਆ ਜਾ ਰਿਹਾ, ਨਾ ਕੋਈ ਆਪਣਾ ਪੰਧੇਰ ਸਾਹਿਬ ਦੀ ਹਾਰ ਹੈ, ਇਹ ਹਾਰ ਸਾਰੇ ਹੀ ਪੰਜਾਬ ਦੇ ਕਿਸਾਨਾਂ ਦੀ ਹੈ, ਇਹ ਪੰਜਾਬ ਦੀ ਕਿਸਾਨੀ ਦੀ ਹਾਰ ਹੈ। ਇਸ ਕਰਕੇ ਇਹੀ ਬੇਨਤੀ ਆ ਵੀ ਹੁਣ ਇਕੱਠੇ ਹੋ ਕੇ ਜਿਹੜਾ ਕੱਲ ਨੂੰ ਵੱਡਾ ਪ੍ਰੋਗਰਾਮ ਦਈਏ, ਵੱਡਾ ਪ੍ਰੋਗਰਾਮ ਦੇ ਕੇ ਪਹਿਲਾਂ ਜਥੇਬੰਦੀਆਂ ਆਪਸ ਦੇ ਵਿੱਚ ਇਕੱਠੀਆਂ ਨਹੀਂ ਹੋ ਰਹੀਆਂ, ਇਕੱਠੀਆਂ ਜਥੇਬੰਦੀਆਂ ਕਰਕੇ ਅੱਜ ਸਾਰਾ ਕੁਝ ਜਿਹੜਾ ਤਾਰਪੀੜ ਕਰਿਆ ਜਾ ਰਿਹਾ, ਸਾਰੇ ਥਾਵਾਂ ਤੇ ਤਾਰਪੀਡੋ ਸਾਰਾ ਕੰਮ ਕੀਤਾ ਜਾ ਰਿਹਾ ਹੈ। ਇਸ ਕਰਕੇ ਅਸੀਂ ਇਕੱਠੇ ਹੋ ਕੇ ਵੱਡੇ ਪ੍ਰੋਗਰਾਮ ਕੱਲ ਨੂੰ ਦਈਏ, ਜਿਸ ਵੀ ਤਰ੍ਹਾਂ ਦੇ ਪ੍ਰੋਗਰਾਮ ਨੇ, ਸੜਕਾਂ ਘੇਰਨ ਦੇ, ਪੰਜਾਬ ਬੰਦ ਰੱਖਣ ਦੇ, ਇਹ ਪ੍ਰੋਗਰਾਮ ਵੱਡੇ ਆਉਣ। ਇਹੀ ਇਹੀ ਬੇਨਤੀ ਹੈ ਸਾਰੇ ਥਾਵਾਂ ਤੇ। ਇਧਰੋਂ ਉਹ ਰੋਡ ਬੰਦ ਹੈ, ਇਧਰੋਂ ਹੁਣ ਅਸੀਂ ਹੈ
ਸੜਕ ਬੰਦ ਆ, ਸੜਕ ਹੀ ਨਹੀਂ ਗਾਂ, ਸੜਕ ਤੋਂ ਬਾਅਦ ਹੋ
ਇਹ ਚੱਲੂ ਗਾਹਾਂ ਲੰਘੂ
ਬੰਦ ਆ ਬਈ।
ਇਧਰੋਂ ਕਿਹੜਾ ਕਿਹੜਾ ਪਿੰਡ ਹੈ?
ਪਵਨ ਪਿੰਡ ਨਹੀਂ ਯਾਰ, ਹੁਣ ਪਿੰਡ ਦੇ ਪਿੰਡ ਕਿਹੜਾ ਤੇ ਨਾਂ ਲਿਖਿਆ ਕਿਤੇ।
ਇਸ ਕਰਕੇ ਸਾਰੇ ਜਿਹੜੇ ਮੇਨ ਰੋਡਾਂ ਤੇ ਤੁਸੀਂ ਦੇਖਿਓ, ਖਨੌਰੀ, ਪਾਤੜਾਂ, ਸਾਰੇ ਥਾਵਾਂ ਤੇ, ਇਧਰੋਂ ਅਸੀਂ ਸੰਗਰੂਰ ਜ਼ਿਲ੍ਹੇ ਦੇ ਉੱਪਰਲੇ ਪਾਸੇ ਫਿਰਦੇ ਹਾਂ, ਇਹ ਸਾਰੇ ਥਾਵਾਂ ਤੇ ਹੈ। ਇਸ ਕਰਕੇ ਇਹੀ ਸਾਰੇ ਮੇਰੀ ਨੌਜਵਾਨਾਂ ਨੂੰ, ਲੋਕਾਂ ਨੂੰ ਬੇਨਤੀ ਹੈ ਵੀ ਇਹ ਹੁਣ ਲੜਾਈ ਹੈ ਜਿਹੜੀ ਵੱਡੀ ਹੈ, ਆਪਾਂ ਨੂੰ ਸਾਰਿਆਂ ਨੂੰ ਹੁਣ ਇਹ ਇਕੱਠੇ ਹੋ ਕੇ ਜਿਹੜਾ ਕੱਲ ਨੂੰ ਵੱਡੇ ਪ੍ਰੋਗਰਾਮ ਦਈਏ। ਸਾਰੇ ਜਿੰਨੇ ਵੀ ਜਿਹੜੇ ਛੋਟੇ ਆਗੂਆਂ ਨਾਲ ਮੇਰਾ ਸਾਰਿਆਂ ਨਾਲ ਗੱਲਬਾਤ ਹੋਈ ਜਾਂਦੀ ਹੈ, ਵੱਡੇ ਆਗੂ ਗ੍ਰਿਫਤਾਰ ਕਰ ਲਏ। ਨੌਜਵਾਨਾਂ ਨੂੰ ਬੇਨਤੀ ਹੈ, ਜਥੇਬੰਦੀਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਇਕੱਠੇ ਹੋ ਕੇ ਜਿਹੜਾ ਵੱਡੇ ਪ੍ਰੋਗਰਾਮ ਦਈਏ, ਕਿਉਂਕਿ ਜਿਹੜਾ ਪੰਜਾਬ ਦਾ ਪੁੱਤ ਕਿਸਾਨਾਂ ਦਾ ਕਹਾਉਣ ਵਾਲਾ, ਉਹਦੀ ਮੀਟਿੰਗ ਦਿੱਲੀ ਦੇ ਵਿੱਚ ਹੋਈ, ਹੋਣ ਤੋਂ ਬਾਅਦ ਐਕਸ਼ਨ ਉਹਦੀ ਚੱਕਤਾ ਸਾਰਾ ਕੁਝ।
ਉਹ ਇੱਥੇ ਖੜ ਜਾ ਵੇ, ਲੈ ਵਿੱਕੀ ਦਾ ਨੰਬਰ ਭੇਜ ਦੇ ਮੈਨੂੰ, ਵਿੱਕੀ ਨੂੰ।
ਇਹ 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 ਜੇ ਕੋਈ ਗੱਲ ਕਹੇ ਨਾ ਵੀ ਸਿੱਧੂਪੁਰ ਜਥੇਬੰਦੀ ਦੀ ਹਾਰ ਹੈ ਜਾਂ ਸਿੱਧੂਪੁਰ ਜਥੇਬੰਦੀ ਝੰਡਾ ਆਪਣਾ ਉਹ ਕਰਤਾ ਜਾਂ ਆਪਣਾ ਉਹ ਕਰਤਾ, ਇਹ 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 ਕਿਸੇ ਦੀ ਹਾਰ ਨਹੀਂ, ਇਹ ਸਾਰਿਆਂ ਦੀ ਹਾਰ ਆ, ਸਾਰੇ ਪੰਜਾਬ ਦੀ ਕਿਸਾਨੀ ਦੀ ਹਾਰ ਹੈ।
ਆ ਇੱਥੇ ਖੜ ਜਾ ਵੀ, ਤੂੰ ਗਾਹਾਂ ਨਾ ਆਇਓ ਚੰਗਾ। ਤੂੰ ਉਹਨੂੰ ਲੈ ਕੇ ਉਹਨਾਂ ਨੂੰ ਆ ਜਾ, ਮੈਂ ਦੱਸਦਾ ਤੂੰ ਉਹਨੂੰ ਉਹਨੂੰ ਨਾਲ ਬਿਠਾ, ਫਿਰ ਤੈਨੂੰ ਦੱਸਦਾ।
ਨੌਜਵਾਨਾਂ ਨੂੰ ਬੇਨਤੀ ਹੈ ਵੀ ਜਿਸ ਵੀ ਤਰ੍ਹਾਂ ਦੇ ਹੁਣ ਅੱਗੇ ਅੱਗੇ ਪ੍ਰੋਗਰਾਮ ਆਉਂਦੇ ਨੇਗੇ, ਉਹ ਸਾਰੇ ਪ੍ਰੋਗਰਾਮ ਆਪਾਂ ਉਹ ਪ੍ਰੋਗਰਾਮਾਂ ਤੇ ਫੁੱਲ ਚੜਾਈਏ।
ਤੈਨੂੰ ਮੈਂ ਦੱਸੂਗਾ ਕਹਾਂ ਕਿੱਧਰ ਆਉਣਾ ਆਉਣਾ ਕਿੱਧਰ ਨਹੀਂ, ਇੱਥੇ ਨੇੜੇ ਤੇ ਨਹੀਂ ਮਿਲਣਾ ਕੋਈ ਨਹੀਂ, ਰਾਹ ਬੰਦ ਹੈ ਗਾਹਾਂ। ਤੇ ਉਹ ਸੁੱਖੀ ਦਾ ਮੁੰਡਾ, ਸੁੱਖੀ ਦਾ ਫੋਨ ਆਇਆ ਸੀ।
ਕੀ ਕਹਿੰਦਾ ਸੁੱਖੀ? ਕਿੱਥੇ ਆ ਸੁੱਖੀ ਨੂੰ ਪੁੱਛੀ। ਕਿਸਾਨ ਚੱਲ ਗਾਹਾਂ ਕਰੀ ਮਾੜਾ ਜਿਹਾ। ਤੇ ਇਸ ਕਰਕੇ ਮੇਰੀ ਹੁਣ ਸਾਰੇ ਹੀ ਨੌਜਵਾਨ ਭਰਾਵਾਂ ਨੂੰ ਬੇਨਤੀ ਹੈ, ਜਿੰਨੇ ਵੀ ਤੁਸੀਂ ਭਰਾ ਨੌਜਵਾਨ ਨੂੰ, ਅੱਜ ਜਿਹੜਾ ਦਿਨ ਸੀਗਾ ਮੈਨੂੰ ਸਵੇਰ ਤੋਂ ਹੀ ਲੱਗ ਰਿਹਾ ਸੀ, ਜੇ ਬੁੱਧਵਾਰ ਨੂੰ ਘਰੇ ਇੰਨਾ ਜ਼ਿਆਦਾ ਇਕੱਠ ਸੀਗਾ, ਸਾਰੇ ਹੀ ਪਿੰਡਾਂ ਤੋਂ ਦੂਰੋਂ ਨੇੜੋਂ ਲੋਕ ਪਹੁੰਚੇ ਹੋਏ ਸੀਗੇ ਘਰੇ। ਸਾਰਾ ਬੁੱਧਵਾਰ ਨੂੰ ਸ਼ਾਮ ਨੂੰ ਜਦੋਂ ਅਸੀਂ ਫ੍ਰੀ ਹੋਏ, ਜਦੋਂ ਇੱਧਰ ਨੂੰ ਚਾਲੇ ਪਾਏ, ਇਹਨਾਂ ਨੇ ਸਾਰਿਆਂ ਨੇ ਇਹ ਗੱਲ ਸਾਰੇ ਥਾਵਾਂ ਤੇ ਜਿਹੜੀਆਂ ਸੜਕਾਂ ਘੇਰੀਆਂ ਪਈਆਂ ਨੇਗੀਆਂ ਤੇ ਇਹੀ ਬੇਨਤੀ ਆ ਹੁਣ ਸਾਰੀਆਂ ਜਿੱਥੇ ਵੀ ਤੀਕਰ ਮੇਰੀ ਸਾਰੇ ਹੀ ਪੰਜਾਬ ਦੇ ਕਿਸਾਨਾਂ ਨੂੰ ਕਿ ਇਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਅਸੀਂ ਅੱਜ ਇਹੀ ਪ੍ਰੈਸ਼ਰ ਪਾਈਏ ਕਿ ਕਿਸਾਨ ਜਥੇਬੰਦੀਆਂ ਇੱਕ ਹੋਣ। ਜਿੱਥੇ ਜਦੋਂ ਕਿਸਾਨ ਜਥੇਬੰਦੀਆਂ ਇੱਕ ਹੋਣਗੀਆਂ, ਸਾਡੀ ਏਕਤਾ ਹੋਊਗੀ, ਫੇਰ ਅਸੀਂ ਜਿਹੜਾ ਇਹ ਸਰਕਾਰ ਨੂੰ ਢਾਹ ਸਕਦੇ ਹਾਂ। ਪੰਜਾਬ ਸਰਕਾਰ ਆ, ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਆ, ਇਹ ਤਾਂ ਜਮਾਂ ਹੀ ਉਹੀ ਅਮਿਤ ਸ਼ਾਹ ਵਾਲਾ ਜਮਾਂ, ਜਿਵੇਂ ਮੈਂ ਕਹਿਣਾ ਹੁੰਨਾ ਵੀ ਉਹੀ ਭਤੀਜਾ ਨਿਕਲ ਗਿਆ ਤਾਂ ਜਮਾਂ, ਜਿਵੇਂ ਬਸ ਉਹੀ ਚਾਚੇ ਚਾਚੇ ਭਤੀਜੇ ਵਾਲੀ ਗੱਲ ਆ। ਰਲ ਮਿਲ ਕੇ ਜਿਹੜਾ ਕੁਝ ਪੰਜਾਬ ਦੇ ਵਿੱਚ ਕਰੀ ਜਾਂਦੇ ਨੇਗੇ, ਪੰਜਾਬ ਦਾ ਕਿਸਾਨਾਂ ਦਾ ਪੁੱਤ ਕਹਾਉਣ ਵਾਲੇ ਤਾਂ ਜਿਹੜੀਆਂ ਹੋਰਾਂ ਸਰਕਾਰਾਂ ਸੀਗੀਆਂ ਉਹਨਾਂ ਨੇ ਅਜਿਹਾ ਕੰਮ ਨਹੀਂ ਸੀ ਕਦੇ ਕੀਤਾ। ਇਹਨਾਂ ਸਰਕਾਰਾਂ ਨੇ ਆਣ ਸਾਡੇ ਕਿਸਾਨਾਂ ਦੇ ਉੱਪਰ ਬਾਏ ਨੇਮ ਪਰਚੇ ਪਾਏ।
ਕੀ ਕੀ ਆ
ਜਿਹੜਾ ਕਦੋਂ ਮੋਦੀ ਘੇਰਾ ਸੀਗਾ, ਜਿਹੜਾ ਪਿਛਲੀਆਂ ਸਰਕਾਰਾਂ ਸੀਗੀਆਂ ਉਹਨਾਂ ਨੇ ਕਿਸੇ ਨੇ ਬਾਏ ਨੇਮ ਪਰਚੇ ਨਹੀਂ ਸੀ ਪਾਏ, ਇਹ ਭਗਵੰਤ ਮਾਨ ਨੇ ਬਾਏ ਨੇਮ ਪਰਚੇ ਪਾਏ।
ਹਾਂ,
ਜਦੋਂ ਸਾਡਾ ਉਧਰ ਫਿਰੋਜ਼ਪੁਰ ਦੀ ਗੱਲ ਕਰੀਏ ਹਨਾ, ਉਧਰ ਬਾਏ ਨੇਮ ਪਰਚੇ ਪਾਏ।
ਇੱਕ ਬਾਈ ਨੂੰ ਗੱਲ ਕਰ, ਬਾਈ ਨੂੰ।
ਅੱਜ ਜਿਹੜਾ ਕਿ ਸਾਰਾ ਕੁਝ ਬੜਾ ਅੱਜ ਹੀ ਕਾਲਾ ਦਿਨ ਆ ਕਿ ਸਾਰੇ ਥਾਵਾਂ ਤੇ ਅੱਜ ਕਿਸਾਨ ਆਗੂ ਨੂੰ ਚੱਕ ਲਿਆ, ਮੀਟਿੰਗ ਕਰਨ ਗਏ ਕਿਸਾਨ ਆਗੂ ਨੂੰ ਚੱਕ ਲਿਆ। ਉਹ ਗੱਡੀ ਕਰਾਈ ਸੁੱਕੀ, ਉਹ ਗੱਡੀ ਕਿਹਦੀ ਹੁਣ ਮੁੰਡੇ।
ਸੁੱਖੀ ਦਾ ਫੋਨ ਆ ਬਾਈ, ਕਰਨੀ ਗੱਲ?
ਕੀ ਕੀ ਹਾਲ ਨੇ ਬਈ, ਹੁਣ ਠੀਕ ਹੋ?
ਕਿੱਥੇ ਜਾਂ ਸੁੱਕੀ ਤੁਸੀਂ?
ਮੈਂ ਨਾ ਬਈ ਪਤਨੀ ਪਹੁੰਚਣਾ ਬਈ ਇਸ ਟਾਈਮ।
ਦੱਸ ਦੇ ਉਹਨੂੰ ਫੋਨ ਸਪੀਕਰ ਦੇ।
ਹੂੰ।
ਹਾਂ, ਤੇ ਡੜਬੇ
ਫੋਨ ਨਾ ਮੈਂ ਨਾ ਮੇਰੇ ਮੇਰੇ ਕੋਲ ਨਾ ਲਾਈਵ ਚੱਲੀ ਜਾਂਦਾ ਮੂਰੇ। ਇੱਧਰ ਨੂੰ ਸਥਿਤੀ ਕਿਵੇਂ ਕਿਵੇਂ ਜਿਆ ਤੁਹਾਡੇ ਇੱਧਰ ਨੂੰ?
ਇੱਧਰ ਨਾ ਬਈ ਮੰਨਦਾ ਜਦੋਂ ਆਪਾਂ ਡੜਬਾ ਟੱਪਦੇ ਆ ਨਾ, ਉਤੋਂ ਡੜਬੇ ਵਾਲਾ ਪੁਲ ਉਤਰੋਂ ਸਾਰ ਬਈ ਪੂਰੀ ਫੁੱਲ ਫੋਰਸ ਖੜੀ ਆ, ਲੇਡੀਜ਼ ਪੁਲਿਸ ਵੀ ਆ।
ਹਾਂ, ਸੰਗਰੂਰ ਦੇ ਉੱਪਰਲੇ ਪਿੰਡਾਂ 'ਚ ਇੱਧਰ ਇੱਧਰ ਨੈਟਵਰਕ ਚੱਲਦਾ। ਇੱਧਰ ਜਦੋਂ ਤੁਸੀਂ ਇੱਧਰੋਂ ਆਏ ਪਹਿਲਾਂ ਰੇਂਜ ਹੈ ਨਹੀਂ ਸੀਗੀ।
ਆਪਣੇ ਬਈ ਲੌਂਗੋਵਾਲ ਤੋਂ ਅੱਗ- ਅੱਗੇ ਟੱਪ ਕੇ ਨਾ ਨੈਟ ਹੋ ਗਿਆ ਜਮਾਂ ਬੰਦ ਬਈ।
ਹਾਂ,
ਤੇ ਇੱਧਰ ਵੀ ਨਾ ਬਈ ਮੰਨ ਲਾ ਵੀ ਜਿਹੜੀ ਸੜਕ ਤੇ ਅਸੀਂ ਆ ਰਹੇ ਹਾਂ, ਤੂੰ ਐ ਮੰਨ ਲਾ ਵੀ ਸਾਡੀ ਕੱਲੀ ਗੱਡੀ ਆ, ਸਾਰੀਆਂ ਗੱਡੀਆਂ ਨੂੰ ਮਗਰ ਮੋੜੀ ਜਾਂਦੇ ਆਗੇ, ਬਾਕੀ ਗੱਡੀਆਂ ਨੂੰ ਪਤਾ ਲੱਗ ਜਾਂਦਾ ਵੀ ਅੱਗੇ ਆ ਵਾਰਦਾਤ ਹੋਈ ਹੈ ਨਾ।
ਹੂੰ।
ਤੇ ਅਸੀਂ ਬਈ ਡੜਬੇ ਵੀ ਦੇਖਿਆ ਕਈ, ਮੰਨ ਲਾ ਵੀ ਘੱਟੋ ਘੱਟ ਬਾਰਾਂ ਪੰਦਰਾਂ ਟਰਾਲੀਆਂ ਡੜਬੇ ਵਾਲਾ ਪੁਲ ਉਤਰੋਂ ਸਾਰ ਰੋਕੀ ਖੜੇ ਨੇ। ਕਿਉਂ ਮੰਨ ਲਾ ਬਈ ਜਦੋਂ ਪਿੰਡਾਂ 'ਚ ਪਤਾ ਲੱਗਦਾ ਲੋਕ ਆਉਣ ਲੱਗੇ ਆ ਨਾ ਟਰਾਲੀਆਂ ਤੇ,
ਹੂੰ।
ਤੇ ਟਰਾਲੀਆਂ ਘੇਰੀ ਜਾਂਦੇ ਆਗੇ, ਗੱਡੀਆਂ ਨੂੰ ਵੀ ਰੋਕਦੇ। ਤੇ ਮੈਨੂੰ ਉਹਨੇ ਪਤਾ ਲੱਗਿਆ ਸੀ, ਕਹਿੰਦੇ ਪਾਤੜਾਂ ਬਹੁਤ ਵੱਡਾ ਨਾਕਾ ਲੱਗਿਆ ਹੋਇਆ ਵੀ ਉੱਥੋਂ ਕਿਸੇ ਨੂੰ ਵੀ ਅੱਗੇ ਜਾਣ ਨਹੀਂ ਦਿੰਦੇ।
ਉਹ ਤਾਂ ਮੈਨੂੰ ਉਹ ਤਾਂ ਸਾਨੂੰ ਪਤਾ ਹੀ ਆ, ਉਹਦਾ ਤਾਂ ਅਸੀਂ ਉਧਰੋਂ ਮੁੜ ਕੇ ਇੱਧਰ ਨੂੰ ਆਇਆ ਫੜੀ ਮੜਾ। ਤੇ ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਆ, ਜਿੰਨੇ ਵੀ ਸਾਡੇ ਨੌਜਵਾਨ ਭਰਾ ਨੇਗੇ, ਇਹ ਜਿਹੜੀ ਪੰਜਾਬ ਦੀ ਕਿਸਾਨੀ ਆ, ਇਕੱਲਾ ਪੰਜਾਬ ਹੀ ਸੈਂਟਰ ਗਵਰਨਮੈਂਟ ਅੱਗੇ ਲੜ ਸਕਦਾ।
ਫਿਰ ਮੈਂ ਦੱਸ ਤੇ ਤੂੰ ਕਿਹੜੇ ਦਾ ਗਿਆ?